ਸਾਰੇ ਜਾਨੇ ਬਹੁਤ ਅੱਜ ਸੁੱਖ ਦਾ ਸਾਹ ਆਇਆ ਯਾਨੀ ਸਾਰਿਆਂ ਨੂੰ ਤੇ ਬਸ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਸਰਪੰਚ ਤੇ 4 ਸੀ ਅੱਜ 1 ਰਹਿ ਗਿਆ ਹਾਂਜੀ ਕੱਲ 4 ਐਡਵਾਂਸ ਲਾਈਫ ਸਪੋਰਟ ਸਿਸਟਮ ਤੇ ਸੀ ਅੱਜ 1 ਤੇ ਹੈਗੇ ਨੇ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਟੈਕਨੀਕਲੀ ਸਾਨੂੰ ਉਵੇਂ ਨਹੀਂ ਪਤਾ ਪਰ ਇਹ ਆ ਵੀ ਆਪਣਾ ਕੱਲ ਨਾਲੋਂ ਚੜਦੀ ਕਲਾ ਚ ਅੱਜ ਕਿਉਂਕਿ ਮਨਨ ਦਾ ਵੀ ਆਪਦੇ ਨਾਲ ਲੜਨਾ ਪੈਂਦਾ ਤੂ ਯੋਧਿਆਂ ਵਾਂਗ ਉਹਦੇ ਨਾਲ ਲੜ ਰਿਹਾ ਤੇ ਕੁਝ ਚੀਜ਼ਾਂ ਨੂੰ ਮਹਿਸੂਸ ਕਰਨ ਲੱਗ ਗਿਆ ਇਹ ਬਹੁਤ ਪੋਜ਼ਿਟਿਵ ਸਾਈਨ ਹੈ ਹਰ ਵੀ ਜਦੋਂ ਆਪਾਂ ਕਿਉਂਕਿ ਆਪ ਸਧਾਰਨ ਪਰਿਵਾਰਾਂ ਤੋਂ ਆਏ ਆ ਤਾਂ ਜਿਹੜੇ ਲੋਕ ਆਪ ਨੂੰ ਦੇਖ ਰਹੇ ਉਹਦਾ ਹੀ ਸੰਤਨ ਚਾਹੁੰਦੇ ਉਸ ਭਾਸ਼ਾ ਜੋ ਤੁਸੀਂ ਮਿਲ ਕੇ ਆਏ ਆ ਮਾਤਾ ਨੂੰ ਤੇ ਕੰਧ ਨੇ ਇੱਕ ਤਾਂ ਹਾਅ ਭਾਵ ਤੋਂ ਪਤਾ ਲੱਗ ਜਾਂਦਾ ਇੱਕ ਹਾਲਾਤ ਜਿਹੜੇ ਨੇ ਬਹੁਤ ਕੁਝ ਸਿਆ ਔਰ ਕੀ ਐਕਟੀਵਿਟੀ ਇਸ ਵੇਲੇ ਰਾਜਵੀਰ ਦੀ ਨਜ਼ਰ ਆ ਰਹੀ ਹੈ ਮਾਤਾ ਥੋੜੀ ਹੌਸਲੇ ਚ ਉਹਦਾ ਪਰਿਵਾਰ ਹੌਸਲੇ ਚ ਲੱਗਦਾ ਮਾਤਾ ਕੱਲ ਵੀ ਚੜਦੀ ਕਲਾ ਦੇ ਨਾਲ ਸਾਡਾ ਮਾਤਾ ਬਹੁਤ ਚੜਦੀ ਕਲਾ ਦੇ ਨਾਲ ਰਹੇ ਕਿਉਂਕਿ ਜਿਹੜਾ ਵੀ ਕੋਈ ਮਿਲਣ ਆਉਂਦਾ ਮਾਤਾ ਨੇ ਇਹੀ ਕਹਿਣਾ ਵੀ ਪੁੱਤਰ ਅਰਦਾਸ ਕਰੋ ਵੀ ਕੋਈ ਵੀ ਪ੍ਰਮਾਤਮਾ ਦੇ ਨੇੜੇ ਹੋ ਸਕਦੀ ਆਰੂ ਤੁਸੀਂ ਅਰਦਾਸ ਕਰੋਗੇ ਮਹਾਰਾਜ ਤੱਕ ਪਹੁੰਚੂਗੀ ਤੇ ਉਹੀ ਗੱਲ ਹੋਈ ਆ ਸਾਡੀ ਸਾਰਿਆਂ ਦੀਆਂ ਅਰਦਾਸਾਂ ਮਾਲਕ ਨੇ ਸੁਣੀਆਂ ਨੇ ਤੇ ਅੱਜ ਫਿਲਹਾਲ ਨਹੀਂ ਪੋਜ਼ਿਟਿਵ ਸਾਈਨ ਆ ਤੇ ਆਪਾਂ ਸਾਰੇ ਬਸ ਅਰਦਾਸ ਕਰੀਏ ਤੇ ਮੀਡੀਆ ਨੂੰ ਬਸ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿਉਂਕਿ ਬਹੁਤ ਕ੍ਰਿਟੀਕਲ ਸਿਚੁਏਸ਼ਨ ਆ ਨਾ ਸੈਂਸਿਟਿਵ ਟਾਈਮ ਆ ਸਾਡੇ ਸਾਰਿਆਂ ਲਈ ਤੇ ਕੋਈ ਹੱਥ ਪੈਰ ਹਿੱਲਿਆ ਮਾੜਾ ਮੁੱਡ ਨਹੀਂ ਆਂਦੀਆਂ ਮੈਂ ਤੁਹਾਨੂੰ ਦੱਸਿਆ ਕਿ ਪਾਣੀ ਆਇਆ ਸੁਣ ਹਾਂ ਤੇ ਇੱਕ ਦੋ ਘਟਨਾ ਇਦਾਂ ਦੀ ਹੋ ਰਹੀਆਂ ਆਂਦੀਆਂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਇੱਕ ਮਿੰਟ ਇੱਕ ਮਿੰਟ ਲਾਈਵ ਕਰਾਂਗੇ ਜਿਵੇਂ ਸੈਂਟਰ ਆ ਜਾਓ ਨੂੰ ਪਹਿਲਾਂ ਤਾਂ ਬਹੁਤ ਹੱਥ ਜੋੜ ਕੇ ਬੇਨਤੀ ਹੈ ਨਾ ਵੀ ਆਪਾਂ ਕੋਈ ਵੀ ਨਾ ਸਟੇਟਮੈਂਟ ਨਾ ਪਰਸਨਲੀ ਜਾਰੀ ਕਰੀਏ ਜਾਂ ਕੁਝ ਵੀ ਨਾ ਕੱਲ ਦਾ ਬਹੁਤ ਜ਼ਿਆਦਾ ਪੈਂਡਾ ਲੋਕਾਂ ਦੇ ਵਿੱਚ ਨਾ ਰਾਜਵੀਰ ਨੂੰ ਚੋਣ ਵਾਲਿਆਂ ਦੇ ਵਿੱਚ ਜਿਹੜੇ ਫੈਮਿਲੀ ਮੈਂਬਰਸ ਨੇ ਹੋਰ ਸਾਰੇ ਕਿਉਂਕਿ ਸਾਡੇ ਨੰਬਰਾਂ ਤੇ ਬਹੁਤ ਮੈਸੇਜ ਆ ਰਹੇ ਨੇ ਨਾ ਤੇ ਵੀ ਇਦਾਂ ਹੋ ਗਿਆ ਜੀ ਉਦਾਂ ਹੋ ਗਿਆ ਪੋਸਟਾਂ ਬਹੁਤ ਗਲਤ ਪਾ ਰਹੇ ਨੇ ਲੋਕ ਹਨ ਸੋ ਸਾਰਿਆਂ ਨੂੰ ਹੱਥ ਜੋੜ ਕੇ ਦੀ ਬੇਨਤੀ ਕਰਦੇ ਆ ਵੀ ਰਾਜਵੀਰ ਯੋਧਿਆਂ ਵਾਂਗੂ ਲੜ ਰਿਹਾ ਤੇ ਕੱਲ ਨਾਲੋਂ ਅੱਜ ਬਹੁਤ ਮਤਲਬ ਬੈਟਰ ਸਿਚੁਏਸ਼ਨ ਆ ਰਿਕਵਰ ਕਰ ਚੁੱਕਿਆ ਹੋਣਾ ਤੇ ਕੱਲ ਸਾਰਾ ਕੁਝ ਆਰਟੀਫੀਸ਼ਲ ਸੀਗਾ 20 ਲੀਟਰ ਦੇ ਉੱਤੇ ਸੀਗਾ ਅੱਜ ਉਹ ਆਪ ਵੀ ਨਾਰਮਲੀ ਹੈ ਨਾ ਵੀ ਸਾਹ ਲੈ ਰਿਆ ਪਲਸ ਵੀ ਨਾਰਮਲ ਆ ਕੱਲ ਨਾਲ ਤੇ ਜਿੰਨਾ ਕੱਲ ਡਰ ਸੀਗਾ ਵੀ ਇੰਦਰੀਆਂ ਜਾ ਦੇ ਨੇ ਸਾਰਾ ਕੁਝ ਹੈ ਨਾ ਉਹ ਵੀ ਹੁਣ ਅਜ ਮਾਰਾਈ ਵਗੈਰਾ ਕਰਦੇ ਨੇ ਸਾਰਾ ਕੁਝ ਨਾ ਉਹ ਵੀ 19 ਉਹਨਾਂ ਡੈਮੇਜ ਨਹੀਂ ਹੈਗਾ ਨਾ ਜਿੰਨਾ ਆਪਾਂ ਕੱਲ ਕਹਿ ਰਹੇ ਸੀ ਵੀ ਬ੍ਰੇਨ ਨੂੰ ਇੰਨਾ ਡੈਮੇਜ ਹੈ ਨਾ ਬਾਕੀ ਚਲੋ ਸਾਰਾ ਕੁਝ ਟੈਕਨੀਕਲੀ ਤੇ ਡਾਕਟਰ ਸਾਹਿਬ ਦੱਸਦੇ ਨੇ ਪਰ ਇਮੋਸ਼ਨਲੀ ਵੀ ਬਹੁਤ ਇਦਾਂ ਦੇ ਚਮਤਕਾਰ ਹੀ ਕਹੋ ਚਮਤਕਾਰ ਹੋ ਰਹੇ ਨੇ ਵੀ ਉਹਨਾਂ ਦੇ ਮਾਤਾ ਮਿਲ ਕੇ ਆਏ ਰਾਜਵੀਰ ਨੂੰ ਨਾ ਉਦੋਂ ਵੀ ਅੱਖ ਚ ਪਾਣੀ ਆਇਆ ਹਨ ਕੁਝ ਗੱਲਾਂ ਜਦੋਂ ਉਹਨਾਂ ਨੇ ਕਰੀਆਂ ਉਹ ਸਭ ਤੋਂ ਪੋਜ਼ਿਟਿਵ ਸਾਈਨ ਸੋ ਬਸ ਇਹ ਆ ਵੀ ਸਾਰਿਆਂ ਨੂੰ ਬਸ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਇਹ ਹੈ ਪਤਾ ਕੀ ਆ ਪਹਿਲੀ ਗੱਲ ਤਾਂ ਕੋਈ ਵੀ ਵੈਰੀਫਾਈਡ ਆ ਬੰਦਾ ਨਾ ਆਪਾਂ ਉਹਦੇ ਨਾਲ ਹੀ ਕੋਈ ਗੱਲਬਾਤ ਕਰੀਏ ਆਪਾਂ ਜਦੋਂ ਕਿਸੇ ਦੇ ਵੀ ਮੂਰੇ ਮੈਕ ਕਰ ਦਿੰਨੇ ਕੋਈ ਕੁਝ ਵੀ ਕਹਿ ਹੁੰਦਾ ਨਾ ਉਹ ਬਹੁਤ ਗਲਤ ਜਾਣਕਾਰੀ ਜਾਂਦੀ ਆ ਨਾ ਲੋਕਾਂ ਤੱਕ ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹ ਵਿਯੋਧ ਆ ਇਹ ਆਪਾਂ ਨੂੰ ਪਤਾ ਲੱਗਿਆ ਵੀ ਕਿੰਨਾ ਜੇ ਕੋਈ ਵਧੀਆ گاਉਂ ਦਾ ਚਰਚਾ گاਉਂ ਦਾ ਜਿਹੜੀ ਰਿਸਪੈਕਟ ਕਰਦੇ ਨੇ ਲੋਕ ਕਿੰਨਾ ਪਿਆਰ ਕਰਦੇ ਨੇ ਦੁਨੀਆਂ ਦੇ ਕੋਨੇ ਕੋਨੇ 'ਚ ਸਾਰੇ ਲੋਕਾਂ ਦੇ ਅੰਦਰ ਦਰਦ ਆ ਬਹੁਤ ਮਤਲਬ ਪਿਆਰ ਆ ਪਰਿਵਾਰ ਲਈ ਹਨ ਤੇ ਸਾਰੇ ਸਨੇਹੇ ਭੇਜ ਰਹੇ ਨੇ ਸਾਰੇ ਇਤਿਆਰੇ ਨੇ ਹੁਣ ਇਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ ਵੀ ਆਪਾਂ ਕੱਲ ਤਾਂ ਹੁਣ ਬੋਲਣ ਨੂੰ ਵੀ ਨਹੀਂ ਕਿਸੇ ਦਾ ਜੀ ਕਰਦਾ ਸੀ ਹਨ ਅੱਜ ਆਪਾਂ ਦੱਸ ਸਕਦੇ ਆ ਇਹ ਗੱਲ ਵੀ ਕੱਲ ਹੁਣ ਸਾਰੀ ਰਾਤ ਗੁਰਦੁਆਰਾ ਸਾਹਿਬ ਬੈਠੇ ਰਹੇ ਜਿਹੜੇ ਨੂੰ ਇਥੋਂ ਮੋੜਦੇ ਸੀ ਕੋਈ ਪ੍ਰਸ਼ਾਦ ਖਰਾ ਕੇ ਆਉਂਦਾ ਸੀਗਾ ਸੋ ਕਹਿਣ ਤੋਂ ਤੇ ਹੁਣ ਪਹਿਲਾਂ ਨਾਲੋਂ ਚੜਦੀ ਕਲਾ ਪਾਈਪਾਂ ਵੀ ਰਿਮੂਵ ਕਰਤੀਆਂ ਤੇ ਸਾਰੇ ਜਾਨੇ ਕੁਲਵਿੰਦਰ ਬਿੱਲਾ ਨਾਲ ਹੀ ਆ ਨਾ ਤੇ ਕਮਰਗੋਈਆ ਘਰੇਵਾਲ ਆਪਣਾ ਉੱਤੀ ਆ ਨਾ ਤੇ ਉਹ ਸਾਰੇ ਜਾਨੇ ਬਹੁਤ ਅੱਜ ਸੁੱਖ ਦਾ ਸਾਂ ਆਇਆ ਯਾਨੀ ਸਾਰਿਆਂ ਨੂੰ ਤੇ ਬਸ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਸਰ ਚੰਪਲ ਚਾਰ ਸੀ ਅੱਜ ਇੱਕ ਰਹਿ ਗਿਆ ਹਾਂਜੀ ਕੱਲ ਚਾਰ ਐਡਵਾਂਸ ਲਾਈਫ سپورਟ ਸਿਸਟਮ ਤੇ ਸੀ ਅੱਜ ਇੱਕ ਤੇ ਹੈਗੇ ਨੇ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਟੈਕਨੀਕਲੀ ਸਾਨੂੰ ਉਹ ਨਹੀਂ ਪਤਾ ਪਰ ਇਹ ਵੀ ਆਪਣਾ ਕੱਲ ਨਾਲੋਂ ਚੜਦੀ ਕਲਾ ਚੱਜੇ ਕਿਉਂਕਿ ਮਨ ਲੱਗਦਾ ਵੀ ਆਪਦੇ ਨਾਲ ਲੜਨਾ ਪੈਂਦਾ ਤੋ ਵਿਯੋਧਿਆਂ ਵਾਂਗ ਆਪਦੇ ਨਾਲ ਲੜ ਰਿਹਾ ਤੇ ਕੁਝ ਚੀਜ਼ਾਂ ਨੂੰ ਮਹਿਸੂਸ ਕਰਨ ਲੱਗਿਆ ਇਹ ਬਹੁਤ ਪੋਜ਼ਿਟਿਵ ਸਾਈਨ ਹੈ ਹਰ ਵੀ ਜਦੋਂ ਆਪਾਂ ਕਿਉਂਕਿ ਆਪ ਸਾਰਾ ਪਰਿਵਾਰ ਇਕੱਠੇ ਆਇਆ ਤਾਂ ਜਿਹੜੇ ਲੋਕ ਆਪ ਨੂੰ ਦੇਖ ਰਹੇ ਉਹ ਤਾਂ ਹੀ ਸੰਤਨਾ ਚਾਹੁੰਦੇ ਉਸ ਭਾਸ਼ਾ ਜੋ ਤੁਸੀਂ ਮਿਲ ਕੇ ਆਏ ਆ ਮਾਤਾ ਨੂੰ ਤੇ ਕੰਧ ਨੇ ਇੱਕ ਤਾਂ ਹੱਬ-ਪਾਬ ਤੋਂ ਪਤਾ ਲੱਗ ਜਾਂਦਾ ਇੱਕ ਹਾਲਾਤ ਜਿਹੜੇ ਨੇ ਬਹੁਤ ਕੁਝ ਪੁਰ ਕੀ ਐਕਟੀਵਿਟੀ ਇਸ ਵੇਲੇ ਰਾਜਵੀਰ ਦੀ ਨਜ਼ਰ ਆ ਰਹੀ ਹੈ ਮਾਤਾ ਥੋੜੀ ਹੌਸਲੇ ਚ ਉਹਦਾ ਪਰਿਵਾਰ ਹੌਸਲੇ ਚ ਲੱਗਦਾ ਮਾਤਾ ਕਲਰੀ ਚੜਦੀ ਕਲਾ ਦੇ ਵਿੱਚ ਸਾਡਾ ਮਾਤਾ ਬਹੁਤ ਚੜਦੀ ਕਲਾ ਦੇ ਵਿੱਚ ਕੱਲ ਦੇ ਕਿਉਂਕਿ ਜਿਹੜਾ ਵੀ ਕੋਈ ਮਿਲਣਾ ਆਉਂਦਾ ਮਾਤਾ ਨੇ ਇਹੀ ਕਹਿਣਾ ਵੀ ਪੁੱਤ ਅਰਦਾਸ ਕਰੋ ਵੀ ਕੋਈ ਵੀ ਪਰਮਾਤਮਾ ਦੇ ਨੇੜੇ ਹੋ ਸਕਦੀ ਆ ਰੂ ਤੁਸੀਂ ਅਰਦਾਸ ਕਰੋਗੇ ਮਹਾਰਾਜ ਤੱਕ ਪਹੁੰਚੂਗੀ ਤੇ ਉਹੀ ਗੱਲ ਹੋਈ ਆ ਸਾਡੀ ਸਾਰਿਆਂ ਦੀਆਂ ਅਰਦਾਸਾਂ ਮਾਲਕ ਨੇ ਸੁਣੀਆਂ ਨੇ ਤੇ ਅੱਜ ਫਿਲਹਾਲ ਲਈ ਪੋਜ਼ਿਟਿਵ ਸਾਈਨ ਆ ਤੇ ਆਪਾਂ ਸਾਰੇ ਬਸ ਅਰਦਾਸ ਕਰੀਏ ਤੇ মিডিਆ ਨੂੰ ਬਸ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿਉਂਕਿ ਬਹੁਤ ਕ੍ਰਿਟੀਕਲ ਸਿਚੁਏਸ਼ਨ ਆ ਨਾ ਸੈਂਸਿਟਿਵ ਟਾਈਮ ਆ ਸਾਡੇ ਸਾਰਿਆਂ ਲਈ ਤੇ ਕੋਈ ਡਾਕਟਰ ਹਿੱਲਿਆ بڑا ਮੁੱਦਾ ਆਂਦੀਆਂ ਮੈਂ ਤੁਹਾਨੂੰ ਦੱਸਿਆ ਕੋਈ ਪਾਣੀ ਆਇਆ ਕਿਥੋਂ ਨਾ ਤੇ ਇੱਕ ਦੋ ਘਟਨਾ ਏਦਾਂ ਦੀ ਹੋ ਰਹੀਆਂ ਆਂਦੀਆਂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਇੱਕ ਮਿੰਟ ਇੱਕ ਮਿੰਟ